ਪਰ ਇਹ ਬੜਾ ਔਖਾ ਕੰਮ ਹੈ। 70-80% ਮੈਂ ਹੋ ਸਕਦਾ ਘੱਟ ਕਿਹਾ ਹੋਵੇ, ਇਹਦੋਂ ਵੱਧ ਤਾਦਾਦ ਜਿਹੜੀ ਹੈ ਨਾ, ਹਰੇਕ ਦਾ ਇੱਕੋ ਹੀ ਸਵਾਲ ਹੁੰਦਾ ਹੈ, gurbani ਪੜ੍ਹਦਿਆਂ ਮਨ ਨਹੀਂ ਟਿਕਦਾ, gurbani ਪੜ੍ਹਦਿਆਂ ਮਨ ਨਹੀਂ ਟਿਕਦਾ, ਮਨ ਠਹਿਰਦਾ ਨਹੀਂ। ਬਾਬੇ ਨਾਨਕ ਨੂੰ ਵੀ ਸਵਾਲ ਸਿੱਖਾਂ ਨੇ ਕਰ ਦਿੱਤਾ ਸੀ, ਪਾਤਸ਼ਾਹ ਕੀ ਕਰੀਏ, gurbani ਪੜ੍ਹਦਿਆਂ ਮਨ ਨਹੀਂ ਟਿਕਦਾ, ਕੋਈ ਤਰੀਕਾ ਦੱਸੋ, ਕੋਈ ਹੱਲ ਦੱਸੋ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸਿੱਖਾਂ ਨੇ ਸਵਾਲ ਕਰ ਦਿੱਤਾ। ਗੁਰੂ ਨਾਨਕ ਸਾਹਿਬ ਮਹਾਰਾਜ ਦੱਸਦੇ ਨੇ, ਕਹਿਣ ਲੱਗੋ ਸਿੱਖੋ, ਹੁਣ ਤੁਸੀਂ ਕੀ ਸਮਝਦੇ ਹੋ, ਮਨ ਇੱਕ ਦਿਨ 'ਚ ਟਿਕ ਜਾਵੇਗਾ, 2 ਦਿਨ 'ਚ ਟਿਕ ਜਾਵੇਗਾ? ਇਹ ਜਿਹੜਾ ਪਹਿਲਾਂ ਕਿਤੇ ਜੁੜਿਆ ਹੋਇਆ ਹੈ, ਦੂਜੇ ਪਾਸੇ ਜੁੜਨ ਲੱਗਿਆ ਟਾਈਮ ਲਾਉਂਦਾ ਹੈ, ਐਡੀ ਛੇਤੀ ਨਹੀਂ ਜੁੜਦਾ। ਮਨ ਦੀ ਆਪਣੇ ਆਪ ਦੇ ਵਿੱਚ ਬੜੀ ਵੱਡੀ ਤਾਕਤ ਹੈ। ਇਹ ਮਨ ਸਕਤੀ, ਇਹ ਮਨ ਸੀਓ, ਇਹ ਮਨ ਪੰਚ ਤਤ ਕੋ ਜੀਓ। ਬਾਬਾ ਕਬੀਰ ਸਾਹਿਬ ਜੀ ਨੇ ਕਿਹਾ, ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ, ਮਨ ਹੀ ਮਨ ਸਿਉ ਕਹੇ ਕਬੀਰਾ, ਮਨਸਾ ਮਿਲਿਆ ਨਾ ਕੋਈ। ਕਮਾਲ ਦੀ ਗੱਲ ਹੈ, ਇਸ ਮਨ ਨਾਲ ਹੀ ਤੇ ਸਾਰੇ ਕੰਮ ਕਾਜ ਨੇ ਬੰਦੇ ਦੇ। ਮਨ ਤੋਂ ਵੱਖਰੇ ਕਿਵੇਂ ਹੋ ਸਕਦੇ ਆ? ਮਨ ਪਹਿਲਾਂ ਜੁੜਨਾ ਬੜਾ ਜ਼ਰੂਰੀ ਹੈ। ਸੰਗਤ ਦੇ ਵਿੱਚ ਬੈਠਿਆਂ ਵੀ ਜੁੜਨਾ ਬੜਾ ਜ਼ਰੂਰੀ ਹੈ, gurbani ਪੜ੍ਹਦਿਆਂ ਵੀ ਜੁੜਨਾ ਬੜਾ ਜ਼ਰੂਰੀ ਹੈ। ਪਰ ਮਾਫ ਕਰਿਓ, ਕਈ ਵਾਰ ਹਾਲਤ ਇੱਦਾਂ ਦੀ ਹੁੰਦੀ, ਜਪਜੀ ਸਾਹਿਬ ਸ਼ੁਰੂ ਸਿੱਖ ਕਰ ਲੈਂਦਾ ਹੈ, ਸੁਖਮਨੀ ਸਾਹਿਬ ਸ਼ੁਰੂ ਤੇ ਕਰ ਲੈਂਦੇ, ਮੁੜ ਕੇ ਮਨ 'ਚ ਖਿਆਲ ਆਉਂਦਾ ਹੁਣ ਇਹ ਖਤਮ ਕਦੋਂ ਹੋਵੇ, ਸਮਾਪਤੀ ਕਦੋਂ ਹੋਵੇ, ਦਵਾ ਦਵ ਉੱਠ ਕੇ ਚੱਲੀਏ। ਮਨ ਨਹੀਂ ਜੁੜਦਾ ਛੇਤੀ ਕੀਤਿਆਂ। ਬਾਬੇ ਨਾਨਕ ਨੂੰ ਸਵਾਲ ਸਿੱਖਾਂ ਨੇ ਕਰ ਦਿੱਤਾ, ਪਾਤਸ਼ਾਹ ਮਨ ਨਹੀਂ ਜੁੜਦਾ, ਕੋਈ ਹੱਲ ਕੋਈ ਤਰੀਕਾ ਦੱਸੋ। ਜਪਜੀ ਸਾਹਿਬ ਪਹਿਲੀ ਗੱਲ ਜੀ ਨਹੀਂ ਕਰਦਾ ਕਰਨ ਨੂੰ, ਜੇ ਕਰਨ ਲੱਗ ਪਈਏ ਤੇ ਫਿਰ ਮੁੜ ਕੇ ਮਨ 'ਚ ਖਿਆਲ ਆਉਂਦਾ ਕਿਹੜੇ ਵੇਲੇ ਸਮਾਪਤ ਹੋਵੇ ਤੇ ਦਵਾ ਦਵ ਉੱਠ ਕੇ ਤੁਰੀਏ ਚੱਲੀਏ। ਐਵੇਂ ਹਾਲਤ ਸਾਡੀ ਵੀ ਕਈ ਵਾਰ ਹੁੰਦੀ ਹੈ। ਗੁਰੂ ਨਾਨਕ ਸਾਹਿਬ ਫਿਰ ਕਹਿੰਦੇ ਨੇ, ਕਹਿਣ ਲੱਗੇ ਇਹ ਮਨ ਇੱਕ ਅਥਰੇ ਘੋੜੇ ਦੀ ਨਿਆਈ ਹੈ। ਇਹ ਉਹ ਘੋੜਾ ਹੈ ਜਿਸ ਦਾ ਮਾਲਕ ਸਾਰਾ ਦਿਨ ਇਸ ਤੇ ਭਾਰ ਢੋਂਦਾ ਹੈ, ਸਾਰਾ ਦਿਨ ਵਰਤਦਾ ਹੈ। ਕਹਿੰਦੇ ਇੱਕ ਮਾਲਕ ਨੇ ਘਰ ਦੇ ਵਿੱਚ ਘੋੜਾ ਰੱਖਿਆ, ਸਾਰਾ ਦਿਨ ਉਸ ਨੂੰ ਵਰਤਦਾ ਹੈ, ਸਾਰਾ ਦਿਨ ਉਸ ਤੋਂ ਕੰਮ ਲੈਂਦਾ ਹੈ। ਸ਼ਾਮ ਨੂੰ ਉਹਦੇ ਮਨ ਦੇ ਵਿੱਚ ਖਿਆਲ ਆਇਆ, ਮਨਾ ਇਸ ਘੋੜੇ ਤੋਂ ਸਾਰਾ ਦਿਨ ਕੰਮ ਲੈਂਦੇ ਹਾਂ, ਇੰਜ ਕਰੀਏ ਇਹਨੂੰ ਮਸਾਲਾ ਦੇ ਦਈਏ, ਇਹਦੇ ਸਰੀਰ ਦੇ ਵਿੱਚ ਜਾਨ ਪੈ ਜਾਵੇਗੀ, ਤਾਕਤ ਪੈ ਜਾਵੇਗੀ। ਹੁਣ ਮਾਲਕ ਤੇ ਭਲਾ ਹੀ ਸੋਚਦਾ ਹੈ ਨਾ ਆਪਣੇ ਜਾਨਵਰ ਦਾ, ਆਪਣੇ ਘੋੜੇ ਦਾ, ਪਰ ਘੋੜਾ ਬੜਾ ਅਥਰਾ ਹੈ, ਉਹ ਮਸਾਲਾ ਲੈਣ ਲਈ ਤਿਆਰ ਨਹੀਂ ਹੁੰਦਾ। ਗੁਰੂ ਨਾਨਕ ਸਾਹਿਬ ਕਹਿੰਦੇ ਫਿਰ ਮਾਲਕ ਪਤਾ ਕੀ ਕਰਦਾ ਹੈ? ਮਾਲਕ ਕਹਿੰਦਾ ਮਸਾਲਾ ਤੇ ਮੈਂ ਇਹਨੂੰ ਦੇਣਾ ਹੈ, ਜੇ ਇਹਨੂੰ ਮਸਾਲਾ ਨਾ ਦਿੱਤਾ ਤੇ ਕਮਜ਼ੋਰ ਪੈ ਜਾਵੇਗਾ। gurbani ਇੱਕ ਤਰੀਕੇ ਨਾਲ ਮਸਾਲਾ ਹੈ। ਮਨ ਨੂੰ gurbani ਦੀ ਖੁਰਾਕ ਨਾ ਦੇਈਏ, ਮਨ ਮਿਸ਼ੇ ਵਿਕਾਰਾਂ ਦੇ ਵਿੱਚ ਗਲਤਾਨ ਹੋ ਕੇ ਕਮਜ਼ੋਰ ਪੈ ਜਾਂਦਾ ਹੈ।
ਇਹ ਡੋਲ ਜਾਂਦਾ ਹੈ, ਕਮਜ਼ੋਰ ਪੈ ਜਾਂਦਾ ਹੈ। ਮਨ ਡੋਲ ਜਾਂਦਾ ਹੈ, ਆਤਮਾ ਡੋਲ ਜਾਂਦੀ ਹੈ। ਆਤਮਿਕ ਤੌਰ ਤੇ ਕਮਜ਼ੋਰ ਹੋਇਆ ਬੰਦਾ ਜ਼ਮੀਰ ਕਰਕੇ ਡੋਲ ਜਾਂਦਾ ਹੈ, ਕਮਜ਼ੋਰ ਪੈ ਜਾਂਦਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਉਸ ਮਾਲਕ ਨੇ ਫਿਰ ਇੱਕ ਕੰਮ ਕੀਤਾ, ਉਹਨੇ ਘੋੜੇ ਦਾ ਕਾਜਾ ਕੀਤਾ ਹੈ। ਕਾਜਾ ਕਹਿੰਦੇ ਨੇ ਘੋੜੇ ਦੇ ਨੱਕ ਦੇ ਵਿੱਚ ਨਕੇਲ ਪਾ ਕੇ, ਪਿੱਛੇ ਕਿੱਲਾ ਗੱਡ ਕੇ, ਉਹਦੇ ਨਕੇਲ ਪਾਈ ਜਿਹੜੀ ਰੱਸੇ ਦੇ ਨਾਲ, ਕਿੱਲੇ ਦੇ ਨਾਲ ਮੂੰਹ ਉੱਚਾ ਕਰਕੇ ਉਹਦਾ ਬੰਨ੍ਹ ਦਿੱਤਾ ਹੈ। ਤੇ ਫਿਰ ਮਾਲਕ ਹੱਥ ਦੇ ਵਿੱਚ ਮਸਾਲਾ ਲੈ ਕੇ ਧੱਕੇ ਦੇ ਨਾਲ ਘੋੜੇ ਦੇ ਮੂੰਹ ਦੇ ਵਿੱਚ ਮਸਾਲਾ ਪਾਉਂਦਾ ਏ। ਜਿੰਨੀ ਦੇਰ ਉਹ ਮਸਾਲਾ ਆਪਣੇ ਅੰਦਰ ਨਾ ਲੈ ਜਾਵੇ, ਉਨੀ ਦੇਰ ਮਾਲਕ ਘੋੜੇ ਦਾ ਮੂੰਹ ਛੱਡਦਾ ਨਹੀਂ, ਕਾਜਾ ਕਰਨਾ ਹਟਦਾ ਨਹੀਂ, ਉਹ ਕਾਜਾ ਕਰੀ ਛੱਡਦਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਸਿੱਖੋ, ਇਹ ਮਨ ਘੋੜੇ ਦੀ ਨਿਆਈ ਹੈ, ਅਥਰੇ ਘੋੜੇ ਦੀ ਨਿਆਈ ਹੈ। ਛੇਤੀ ਕੀਤਿਆਂ ਗੁਰਬਾਣੀ ਪੜ੍ਹਨ ਲਈ ਤਿਆਰ ਨਹੀਂ ਹੁੰਦਾ, ਇਹਦਾ ਕਾਜਾ ਕਰਨਾ ਪਵੇਗਾ। ਇੱਕ ਦਿਨ ਦੋ ਦਿਨ ਧੱਕੇ ਨਾਲ ਬੈਠਣਾ ਪਵੇਗਾ, ਹੋ ਸਕਦਾ ਹਫ਼ਤਾ ਵੀ ਧੱਕੇ ਨਾਲ ਬੈਠਣਾ ਪਵੇ, ਪਰ ਇੱਕ ਦਿਨ ਬੈਠਦੇ ਰਵਾਂਗੇ, ਇਹਨੂੰ ਜਪਜੀ ਸਾਹਿਬ ਦੇ ਰੂਪ ਦੇ ਵਿੱਚ ਮਸਾਲਾ ਮਿਲੇਗਾ, ਇਹਨੂੰ ਜਾਪ ਸਾਹਿਬ ਦੇ ਰੂਪ ਦੇ ਵਿੱਚ ਖੁਰਾਕ ਮਿਲੇਗੀ, ਇਹਨੂੰ ਸਵਈਆਂ ਦੇ ਰੂਪ ਦੇ ਵਿੱਚ ਜਦੋਂ ਐਨਰਜੀ ਮਿਲੇਗੀ, ਤੇ ਜਦੋਂ ਚੌਪਈ ਸਾਹਿਬ ਦੇ ਰੂਪ ਦੇ ਵਿੱਚ ਬੇਨਤੀ ਹੋਵੇਗੀ, ਤੇ ਆਨੰਦ ਸਾਹਿਬ ਦੇ ਰੂਪ ਦੇ ਵਿੱਚ ਜਦੋਂ ਖੇੜਾ ਬਣੇਗਾ, ਯਾਦ ਰੱਖੋ ਕਹਿੰਦੇ ਫਿਰ ਮਨ ਟਿਕ ਜਾਵੇਗਾ, ਫਿਰ ਚੌਂਕੜਾ ਛੱਡ ਕੇ ਉੱਠਣ ਨੂੰ ਜਾਣ ਨੂੰ ਦਿਲ ਨਹੀਂ ਕਰੇਗਾ, ਫਿਰ ਮਨ ਟਿਕ ਜਾਵੇਗਾ। ਵੈਸੇ ਮਨ ਟਿਕਦਾ ਬਹੁਤ ਔਖਾ। ਇਹਨੂੰ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਆਪਣੇ ਇੱਕ ਕਵਿਤ ਦੇ ਵਿੱਚ ਬਿਆਨ ਕੀਤਾ। ਉਹ ਕਹਿੰਦੇ ਜੈਸੇ ਮਨ ਲਾਗਤ ਹੈ ਲੇਖਕ ਕੋ ਲੇਖੇ ਬਿਖੇ, ਹਰ ਜਸ ਲਿਖਤ ਨਾ ਤੈਸੋ ਠਹਿਰਾਵਈ। ਜੈਸੇ ਮਨ ਬਨਜ ਬਿਹਾਰ ਕੇ ਬਿਥਾਰ ਬਿਖੇ, ਸ਼ਬਦ ਸੁਰਤ ਅਵਗਾਹਨ ਨ ਪਾਵਈ। ਜੈਸੇ ਮਨ ਕਨਕ ਕਉ ਕਾਮਨੀ ਸਨੇਹ ਬਿਖੈ, ਸਾਧ ਸੰਗ ਤੈਸੇ ਨੇਹੁ ਪਲ ਨ ਲਗਾਵਈ। ਮਾਇਆ ਬੰਦ ਧੰਦ ਬਿਖੇ ਆਵਦ ਬਿਹਾਏ ਜਾਏ, ਗੁਰ ਉਪਦੇਸ਼ਹੀਨ ਪਾਛੇ ਪਛਤਾਵਈ। ਭਾਈ ਸਾਹਿਬ ਭਾਈ ਗੁਰਦਾਸ ਜੀ ਨਿਰਣਾ ਕਰਦੇ ਨੇ, ਕਹਿੰਦੇ ਬੜਾ ਔਖਾ ਕੰਮ ਹੈ। ਜੈਸੇ ਮਨ ਲਾਗਤ ਹੈ ਲੇਖਕ ਕੋ ਲੇਖੇ ਬਿਖੈ, ਜਿਸ ਤਰ੍ਹਾਂ ਬੰਦੇ ਦਾ ਮਨ ਹਿਸਾਬ ਕਿਤਾਬ ਕਰਨ ਦੇ ਵਿੱਚ ਲੱਗਦਾ ਏ, ਮਨ ਨਹੀਂ ਜੁੜਦਾ ਜਾਪ ਕਰਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਚੌਂਕੜਾ ਮਾਰਿਆ ਮਨ ਨਹੀਂ ਜੁੜਦਾ। ਪੈਸੇ ਗਿਣਦਾ ਹੋਵੇ ਬੰਦਾ, ਲਾਗੇ ਰੌਲਾ ਪੈਂਦਾ ਹੋਵੇ, ਰਤਾ ਜਿੰਨਾ ਰੌਲੇ ਦੀ ਪਰਵਾਹ ਨਹੀਂ ਪਈ ਜਾਵੇ, ਧਿਆਨ ਸਾਰਾ ਪੈਸੇ ਵਿੱਚ ਹੈ ਕਿ ਨੋਟ ਕਿਤੇ ਅੱਗੇ ਪਿੱਛੇ ਨਾ ਕੋਈ ਹੋ ਜਾਵੇ, ਗਲਤ ਨਾ ਹੋ ਜਾਵੇ। ਭਾਈ ਗੁਰਦਾਸ ਜੀ ਨਿਰਣਾ ਕਰਦੇ ਨੇ, ਜੈਸੇ ਮਨ ਲਾਗਤ ਹੈ ਲੇਖਕ ਕੋ ਲੇਖੇ ਬਿਖੈ, ਹਰ ਜਸ ਲਿਖਤ ਨਾ ਤੈਸੋ ਠਹਿਰਾਵਈ। ਜੈਸੇ ਮਨ ਬਨਜ ਬਿਹਾਰ ਕੇ ਬਿਥਾਰ ਬਿਖੈ, ਸ਼ਬਦ ਸੁਰਤ ਅਵਗਾਹਨ ਨਾ ਪਾਵਈ। ਜਿਸ ਤਰ੍ਹਾਂ ਬੰਦੇ ਦਾ ਮਨ ਬਿਜ਼ਨਸ ਦੇ ਵਿੱਚ ਜੁੜਦਾ ਹੈ, ਕਾਰ ਵਿਹਾਰ ਕਰਨ ਲੱਗਿਆਂ ਸੋਚਦਾ ਹੈ ਕਿ ਕਿਹੜੀ ਗੱਲ ਦਾ ਨਫਾ ਹੈ, ਕਿਹੜੀ ਗੱਲ ਦਾ ਘਾਟਾ ਹੈ, ਕਿਸ ਬਿਜ਼ਨਸ ਦੇ ਵਿੱਚ ਵਾਧਾ ਹੋ ਸਕਦਾ ਹੈ, ਕਿਸ ਬਿਜ਼ਨਸ ਦੇ ਵਿੱਚ ਘਾਟਾ ਹੋ ਸਕਦਾ ਹੈ। ਸੋਚ ਵਿਚਾਰ ਕੇ ਬਿਜ਼ਨਸ ਕਰਦੇ ਆ ਨਾ। ਕਿੰਨਾ ਬੰਦਾ ਸੋਚਦਾ ਹੈ, ਰਾਤ ਦਿਨ ਸੋਚਦਾ ਰਹਿੰਦਾ ਬੰਦਾ ਕਈ ਵਾਰ ਕਿ ਕਿਹੜਾ ਬਿਜ਼ਨਸ ਸ਼ੁਰੂ ਕਰਨਾ, ਕਿਤੇ ਘਾਟਾ ਨਾ ਪੈ ਜਾਵੇ। ਤੇ ਕਦੇ ਬੰਦੇ ਨੇ ਆ ਅੰਦਰਲੇ ਅੰਤਰ ਆਤਮੇ ਬਾਰੇ ਸੋਚ ਕੇ ਹੀ ਨਹੀਂ ਵੇਖਿਆ ਕਿ ਅੰਦਰ ਕਿੰਨਾ ਘਾਟਾ ਪੈ ਗਿਆ। ਜਦੋਂ ਦੇ ਜੰਮੇ ਆ, ਜਦੋਂ ਦੇ ਵੱਡੇ ਹੋਏ ਆ, ਰੂਹਾਨੀਅਤ ਨੂੰ ਕਿੰਨਾ ਕੁ ਕਮਾਇਆ ਹੈ, ਰੂਹਾਨੀਅਤ ਦਾ ਕਿੰਨਾ ਕੁ ਬਿਜ਼ਨਸ ਕੀਤਾ ਹੈ, ਤੇ ਕਦੇ ਸੋਚ ਕੇ ਨਹੀਂ ਵੇਖਿਆ ਸੀ। ਭਾਈ ਗੁਰਦਾਸ ਜੀ ਕਹਿੰਦੇ ਨੇ, ਜੈਸੇ ਮਨ ਕਨਕ ਕਉ ਕਾਮਨੀ ਸਨੇਹ ਵੇਖੈ। ਕਨਕ ਦਾ ਅਰਥ ਹੁੰਦਾ ਸੋਨਾ, ਕਾਮਨ ਦਾ ਅਰਥ ਹੈ ਇਸਤਰੀ। ਇਹ ਦੋਨਾਂ ਰੂਪਾਂ ਦੇ ਵਿੱਚ ਅਸੀਂ ਗਿਣ ਸਕਦੇ ਹਾਂ। ਜਿਸ ਤਰ੍ਹਾਂ ਇਸਤਰੀ ਦਾ ਮਨ ਮਰਦ ਦੇ ਵਿੱਚ ਲੱਗਦਾ ਹੈ, ਮਰਦ ਦਾ ਮਨ ਇਸਤਰੀ ਦੇ ਵਿੱਚ ਲੱਗਦਾ ਹੈ। ਸੋਨੇ ਦੇ ਨਾਲ ਪ੍ਰੇਮ ਬਣਦਾ ਹੈ, ਪੈਸੇ ਨਾਲ ਮੋਹ ਬਣਦਾ ਹੈ, ਧਿਆਨ ਜੁੜਦਾ ਹੈ। ਸੋਨਾ ਗਵਾਚ ਜਾਵੇ, ਉਸੇ ਵੇਲੇ ਬੰਦੇ ਦੇ ਮਨ 'ਚ ਖਿਆਲ ਆਉਂਦਾ, ਸਿੱਧੀ ਸੱਟ ਜਿਹੜੀ ਹਿਰਦੇ ਤੱਕ ਪਹੁੰਚਦੀ, ਦਿਲ ਤੱਕ, ਮੇਰਾ ਸੋਨਾ ਗਵਾਚ ਗਿਆ। ਮਨ ਜੁੜਿਆ ਹੈ ਨਾ। ਜੈਸੇ ਮਨ ਕਨਕ ਕਉ ਕਾਮਨੀ ਸਨੇਹ ਬਿਖੈ, ਸਾਧ ਸੰਗ ਤੈਸੇ ਨੇਹੁ ਪਲ ਨਾ ਲਗਾਵਈ। ਇਸ ਤਰ੍ਹਾਂ ਭਾਈ ਗੁਰਦਾਸ ਜੀ ਕਹਿੰਦੇ ਸਤ ਸੰਗਤ ਦੇ ਵਿੱਚ ਬੈਠਿਆਂ ਹੋਇਆਂ ਵੀ ਮਨ ਜੁੜਦਾ ਨਹੀਂ, ਟਿਕਦਾ ਨਹੀਂ। ਸਰੀਰ ਕਰਕੇ ਬੈਠੇ ਹਾਂ, ਪਰ ਮਨ ਕਰਕੇ ਕਈ ਵਾਰ ਨਹੀਂ ਬੈਠਿਆ ਜਾਂਦਾ। ਮਨ ਤੇ ਕਿਤੇ ਹੋਰ ਹੁੰਦਾ ਹੈ, ਮਨ ਕਿਤੇ ਹੋਰ ਦੌੜ ਰਿਹਾ ਹੁੰਦਾ ਹੈ। ਤੇ ਗੁਰੂ ਘਰ ਦੇ ਵਿੱਚ ਖੇਡ ਹੀ ਸਾਰੀ ਮਨ ਦੀ ਹੈ। ਇੱਥੇ ਮਨ ਪਹਿਲਾਂ ਚਾਹੀਦਾ ਹੈ, ਸਰੀਰ ਭਾਵੇਂ ਬਾਅਦ ਦੇ ਵਿੱਚ ਵੀ ਹੋਵੇ ਤੇ ਉਹਦੀ ਹਾਜ਼ਰੀ ਲੱਗ ਜਾਵੇਗੀ। ਮਨ ਦੀ ਹਾਜ਼ਰੀ ਪਹਿਲਾਂ ਹੈ। ਮੇਰੇ ਮਨ 'ਚ ਕਈ ਵਾਰ ਖਿਆਲ ਆਉਂਦਾ ਹੁੰਦਾ, ਅਸੀਂ ਇਸ਼ਨਾਨ ਕਰਨ ਜਾਂਦੇ ਗੁਰੂ ਘਰਾਂ ਦੇ ਵਿੱਚ, ਤੀਰਥ ਸਥਾਨਾਂ ਤੇ, ਪਾਣੀ ਦੀ ਪਹੁੰਚ, ਜਲ ਦੀ ਪਹੁੰਚ ਤਨ ਤੱਕ ਹੈ। ਤਨ ਦੇ ਰੋਗ ਜਲ ਦੂਰ ਕਰ ਸਕਦਾ ਹੈ, ਪਰ ਪਾਣੀ ਦੀ ਪਹੁੰਚ, ਜਲ ਦੀ ਪਹੁੰਚ ਮਨ ਤੱਕ ਨਹੀਂ ਹੈ। ਮਨ ਤੱਕ ਪਹੁੰਚ gurbani ਦੀ ਹੈ, ਮਨ ਤੱਕ ਪਹੁੰਚ ਰੂਹਾਨੀਅਤ ਦੀ ਹੈ, ਮਨ ਤੱਕ ਪਹੁੰਚ ਵਾਹਿਗੁਰੂ ਮੰਤਰ ਦੀ ਹੈ। ਇਸ ਗੱਲ ਨੂੰ ਸਮਝ ਲਓ। ਮਨ ਦਾ ਸੰਬੰਧ gurbani ਨਾਲ ਹੈ, ਜਾਂ gurbani ਦਾ ਸੰਬੰਧ ਮੈਂ ਇਹ ਕਹਾਂ ਮਨ ਨਾਲ ਹੈ। ਜੇ ਮਨ ਹੀ ਕੋਲ ਨਹੀਂ ਤੇ ਫਿਰ ਬਾਣੀ ਪੜ੍ਹਿਆ ਹੋਇਆਂ ਵੀ ਇੱਕ ਤਰੀਕੇ ਨਾਲ ਨਾ ਪੜ੍ਹਿਆ ਵਰਗੀ ਹੋ ਜਾਂਦੀ ਹੈ, ਮਨ ਕੋਲ ਨਹੀਂ। ਭਾਈ ਗੁਰਦਾਸ ਜੀ ਕਹਿੰਦੇ ਬਹੁਤ ਔਖਾ ਕੰਮ ਹੈ, ਵਾਕਿਆ ਹੀ ਔਖਾ ਕੰਮ ਹੈ। ਪਰ ਬਾਬਾ ਕਬੀਰ ਸਾਹਿਬ ਜੀ ਨੇ ਫਿਰ ਇੱਕ ਤਰੀਕਾ ਦੱਸ ਦਿੱਤਾ ਹੈ ਸਿਮਰਨ ਕਰਨ ਦਾ, ਜਾਗ ਲਾਉਣ ਦਾ, ਕਿ ਜਾਗ ਕਿਸ ਤਰ੍ਹਾਂ ਲੱਗੇ।